ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਡਰੱਗਸ ਤੇ ਆਰਮਸ ਦੇ ਵਿੱਚ ਜਿਹੜਾ ਹਵਾਲਾ ਨੈਟਵਰਕ ਬੜੀ ਵਾਰੀ ਫਿਗਰ ਹੋਇਆ, ਉਹਨੂੰ ਅਸੀਂ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ, ਜਿਸ 'ਚ ਅਸੀਂ ਇੱਕ ਹਵਾਲਾ ਡੀਲਰ ਜੋ ਕਿ ਹੌਜ਼ਰੀ ਦਾ ਕੰਮ ਕਰਦਾ ਲੁਧਿਆਣੇ ਦੇ ਵਿੱਚ,
ਹੁਸ਼ਿਆਰਪੁਰ 'ਚ ਪੰਜਾਬ ਸਰਕਾਰ ਨੇ ਜੋ ਡਿਵੈਲਪ ਕੀਤੀ ਹੈ, ਆਪਾਂ ਇੱਥੇ ਫੈਮਿਲੀ ਨਾਲ ਆਈਦਾ ਹੈ ਸੰਡੇ, ਸੈਟਰਡੇ ਜਾਂ ਕੋਈ ਛੁੱਟੀ ਹੁੰਦੀ ਹੈ ਤਾਂ। ਤੋ ਇੱਦਾਂ ਦਾ ਤੁਸੀਂ ਆਓਗੇ, ਨੈਚੁਰਲ ਐਨਵਾਇਰਮੈਂਟ ਹੈ ਬਿਲਕੁਲ। ਇੱਥੇ ਤੁਹਾਨੂੰ ਮੱਕੇ ਦੀ ਰੋਟੀ ਤੇ ਸਰਸੋਂ ਦਾ ਸਾਗ ਮਿਲਣਾ ਨਾਲ। ਔਰ ਇੱਥੇ ਹੁਸ਼ਿਆਰਪੁਰ 'ਚ ਇੱਦਾਂ ਦੀ ਜਗ੍ਹਾ ਡਿਵੈਲਪ ਕੀਤੀ ਹੈ ਪੰਜਾਬ ਸਰਕਾਰ ਨੇ, ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਕੋਲ ਸਰ ਜੰਗਲ ਦੇ ਵਿੱਚ ਨੇਚਰ ਟੱਚ ਸਰ, ਸਾਡੇ ਕੋਲ ਆਲ ਵੈਦਰ ਰਿਸੋਰਟ ਬਣੇ ਹੋਏ ਨੇ ਜੀ। ਸਾਡੇ ਕੋਲ ਸਰ ਨਾਈਟ ਸਟੇ ਦੇ ਲਈ ਤੁਸੀਂ ਰੁਕ ਸਕਦੇ ਆ ਨੇਚਰ ਰਿਟਰੀਟ ਚੌਹਾਲ ਦੇ ਵਿੱਚ। ਇਹਦੇ ਵਿੱਚ ਸਰ ਜਿੱਦਾਂ ਸੈਲਾਨੀ ਆਉਂਦੇ ਆ, ਨੇਚਰ ਦੇ ਵਿੱਚ ਕਾਫੀ ਸਰ ਮਤਲਬ ਟਾਈਮ ਸਪੈਂਡ ਕਰਦੇ ਆ, ਵਧੀਆ ਲੱਗਦਾ ਸਰ ਸਾਰਿਆਂ ਨੂੰ।
ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਪਈਆਂ ਨੇ। ਚੌਹਾਲ ਹੁਸ਼ਿਆਰਪੁਰ ਦੇ ਨੇੜੇ ਆ, ਕਦੇ ਜਾ ਕੇ ਆਇਓ। ਜੰਗਲਾਤ ਵਿਭਾਗ ਦਾ ਇੱਕ ਰਿਜ਼ੋਰਟ ਹੈ। ਮੈਂ ਬਤੌਰ ਐਮਪੀ ਜਦੋਂ ਉੱਧਰ ਕਿਤੇ ਜਾਂਦਾ ਸੀ, ਮੈਂ ਉਦੋਂ ਉੱਥੇ ਠਹਿਰਦਾ ਸੀ, ਪਰ ਉਦੋਂ ਖੰਡਰ ਬਣਿਆ ਪਿਆ ਸੀ। ਮੇਨਟੇਨ ਕੀਤਾ ਸ਼ਾਨਦਾਰ ਤਰੀਕੇ ਨਾਲ, ਉੱਥੇ ਹਟਸ ਵੀ ਬਣਾਈਆਂ, ਟਰੀ ਹਾਊਸ ਵੀ ਬਣਾਤੇ, ਓਪਨ ਕਿਚਨ ਹੈ ਉੱਥੇ। ਮਾਵਾਂ ਜਿਨ੍ਹਾਂ ਨੂੰ ਸਾਗ ਬਣਾਉਣਾ ਆਉਂਦਾ ਹੈ, ਜਿਨ੍ਹਾਂ ਨੂੰ ਆਲਣ ਪਾ ਕੇ ਸਾਗ ਘੋਟਣਾ ਆਉਂਦਾ ਹੈ, ਉਹ ਉੱਥੇ ਆਉਂਦੀਆਂ ਨੇ, ਚੁੱਲ੍ਹੇ ਦੇ ਸਾਹਮਣੇ ਬਹਿ ਕੇ ਖਾਣਾ ਬਣਵਾ ਸਕਦੇ ਹੋ ਤੇ ਜੰਗਲ ਦੀ ਸਫਾਰੀ ਵੀ ਕਰਾਉਂਦੇ ਆ। ਤੇ ਅੱਜ ਉੱਥੇ ਬੁਕਿੰਗ ਜਿਹੜੀ ਹੈ ਉਹਦੀ ਵੇਟਿੰਗ ਦੋ ਦੋ ਮਹੀਨੇ ਦੀ ਹੋ ਗਈ।
ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਜਿਹੜੀ ਹੈ ਪੰਦਰਾਂ ਲੱਖ ਡਰੱਗ ਮਨੀ ਮਿਲੀ ਹੈ, ਅਲੱਗ-ਅਲੱਗ ਪੈਕੇਟਸ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਤੋਂ ਜਿਹੜੀ ਇਹਨੇ ਲਈ ਸੀ। ਇਸ ਬੰਦੇ ਦਾ ਨਾਮ ਹੈਗਾ Gurcharan Singh alias Channa, son of Desraj, Karam colony, Tajpur road, Ludhiana. ਇਹਦੀ ਉਮਰ ਤਕਰੀਬਨ ਬਾਹਠ ਸਾਲ ਹੈ। ਜੋ ਮੁੱਢਲੀ ਪੁੱਛਗਿੱਛ ਤੇ ਪਤਾ ਲੱਗਿਆ ਕਿ ਮਿੱਕੀ ਟਰੇਡਰਸ ਲੁਧਿਆਣੇ ਦੇ ਨਾਮ ਤੇ ਇਹਨੇ ਫਰਮ ਬਣਾਈ ਹੈ, ਜੋ ਕਿ ਲੇਡੀਜ਼ ਦਾ ਹੌਜ਼ਰੀ ਦਾ ਕੰਮ ਜਿਹੜਾ ਹੈ ਅਫਗਾਨਿਸਤਾਨ ਨੂੰ ਸਪਲਾਈ ਕਰਦਾ ਗਾਰਮੈਂਟਸ, ਔਰ ਦੋ ਹਜ਼ਾਰ ਇੱਕੀ ਤੋਂ ਇਹ ਕੰਮ ਕਰ ਰਿਹਾ। ਔਰ ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਅੰਮ੍ਰਿਤਸਰ, ਲੁਧਿਆਣਾ ਤੇ ਦਿੱਲੀ ਦੇ ਵਿੱਚ ਜਾ ਕੇ ਹਵਾਲੇ ਰਾਹੀਂ ਇਹ ਟ੍ਰਾਂਜੈਕਸ਼ਨਸ ਕਰਦਾ ਔਰ ਇਹਦੇ ਤਾਰ ਜਿਹੜੇ ਹੈ ਡਰੱਗ ਸਮਗਲਰ ਤੇ ਆਰਮ ਸਮਗਲਰ ਜਿਹੜਾ ਨੈਟਵਰਕ ਚੱਲ ਰਿਹਾ ਹੈ, ਕਿਉਂਕਿ ਉਹਦੇ ਵਿੱਚ ਸਾਰਾ ਜਿਹੜੀ ਵੀ ਪੇਮੈਂਟ ਵਗੈਰਾ ਉਹ ਹਵਾਲੇ ਰਾਹੀਂ ਹੋ ਰਹੀ ਸੀ। ਔਰ ਇਹਦਾ ਮੋਡਸ ਆਪਰੈਂਡੀ ਜੋ ਮੁੱਢਲੀ ਤੌਰ ਤੇ ਪਤਾ ਲੱਗਿਆ ਕਿ ਦਸ ਪਰਸੈਂਟ ਇਹ ਵਾਈਟ ਮਨੀ ਜਿਹੜੀ ਆਪਾਂ ਟ੍ਰਾਂਜੈਕਸ਼ਨ ਕਰਦਾ ਸੀ ਤੇ ਨੱਬੇ ਪਰਸੈਂਟ ਜਿਹੜੀ ਹੈ ਟ੍ਰਾਂਜੈਕਸ਼ਨ ਉਹ ਥਰੂ ਹਵਾਲਾ ਡੀਲਰਸ ਹੁੰਦੀ ਸੀ ਔਰ ਹਵਾਲਾ ਡੀਲਿੰਗ ਨਾਲ ਹੁੰਦੀ ਸੀ, ਔਰ ਇਹ ਉਹਦਾ ਕਿੰਗ ਪਿਨ ਸੀ। ਔਰ ਬਾਕੀ ਦੇ ਜਿਹੜੇ ਅ, ਸਮਗਲਰਸ ਤੇ ਗੈਂਗਸਟਰਸ ਨੇ, ਉਹਨਾਂ ਦੀ ਇਹ ਫੈਸਿਲਿਟੇਟ ਕਰਦਾ ਸੀ। ਸੋ ਇਹਦੇ 'ਚ ਹੋਰ ਵੀ ਸਾਨੂੰ ਇਹਦੇ ਜਿਹੜੇ ਸਾਥੀ ਨੇ ਤੇ ਹੋਰ ਨੈਟਵਰਕ 'ਚ ਅਸੀਂ ਡੀਪਲੀ ਜਾਵਾਂਗੇ। ਪਾਕਿਸਤਾਨ ਤੇ ਅਫਗਾਨਿਸਤਾਨ ਦੇ ਸਮਗਲਰਾਂ ਦਾ ਕਾਫੀ ਇਹਦੇ ਤੋਂ ਡਿਟੇਲ ਸਾਨੂੰ ਮਿਲੀਆਂ, ਉਹਦੀ ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।